ਅੱਜ ਆਪਾਂ ਗੱਲ ਕਰਾਂਗੇ ਪੇਟ ਦੇ ਕੀੜਿਆਂ ਬਾਰੇ। ਤੁਹਾਡੇ ਪੇਟ 'ਚ ਕੀੜੇ ਹੋਏ ਤਾਂ ਉਹਨਾਂ ਨਾਲ ਤੁਹਾਨੂੰ ਕੀ ਕੀ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸਰੀਰ ਪਤਲੇਪਣ ਦੇ ਵਿੱਚ ਆ ਜਾਂਦਾ ਹੈ, ਕਮਜ਼ੋਰੀ ਰਹਿਣ ਲੱਗ ਜਾਂਦੀ ਹੈ, ਨਹੁੰ ਚਿੱਟੇ ਹੋਣ ਲੱਗ ਜਾਂਦੇ ਆ। ਬਹੁਤ ਸਾਰੇ ਇਦਾਂ ਦੇ ਰੋਗ ਹੈ ਜਿਹੜੇ ਪੇਟ ਦੇ ਕੀੜਿਆਂ ਕਾਰਨ ਹੋ ਜਾਂਦੇ ਆ। ਇਸ ਦਾ ਜਿਹੜਾ ਬਹੁਤ ਵਧੀਆ ਇਲਾਜ ਹੈਗਾ ਜਿਹੜਾ ਤੁਸੀਂ ਘਰ ਦੇ ਵਿੱਚ ਹੀ ਕਰ ਸਕਦੇ ਹੋ। ਵਾਲ ਝੜਨ ਲੱਗ ਜਾਂਦੇ ਆ, ਅੱਖਾਂ ਵਿੱਚ ਨੂੰ ਧੱਸ ਜਾਂਦੀਆਂ ਏ। ਇਹ ਰਿਸ਼ਤਾ ਤੁਹਾਨੂੰ ਪੰਸਾਰੀ ਤੋਂ ਮਿਲ ਜੇਗਾ ਤੇ ਇਸ ਦਾ ਬਹੁਤ ਵਧੀਆ ਰਿਜ਼ਲਟ ਹੈਗਾ, ਤੁਸੀਂ ਇਸ ਨੂੰ ਰੂਟੀਨ ਦੇ ਵਿੱਚ ਵਰਤ ਸਕਦੇ ਹੋ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ds talania YouTube channel ਤੇ ਮੈਂ ਹਾਂ ਧਰਮਿੰਦਰ ਸਿੰਘ, ਪਿੰਡ ਤਲਾਣੀਆਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪੇਟ ਦੇ ਕੀੜਿਆਂ ਬਾਰੇ। ਪੇਟ ਦੇ ਕੀੜਿਆਂ ਦੀ ਸਮੱਸਿਆ ਬੱਚਿਆਂ ਦੇ ਵਿੱਚ ਆਮ ਦੇਖਣ ਨੂੰ ਮਿਲਦੀ ਹੈ, ਪਰ ਅੱਜ ਕੱਲ੍ਹ ਇਹ ਬੱਚਿਆਂ ਦੇ ਨਾਲ ਨਾਲ ਵੱਡਿਆਂ ਨੂੰ ਵੀ ਦਿੱਕਤ ਪਰੇਸ਼ਾਨੀ ਆ ਰਹੀ ਹੈ। ਕਾਰਨ ਹੈਗਾ ਕਿ ਸ਼ਾਮ ਦਾ ਤਕਰੀਬਨ ਡਿਨਰ ਜਿਹੜਾ ਬਾਹਰ ਅਕਸਰ ਕੀਤਾ ਜਾਂਦਾ ਵੱਡਿਆਂ ਵੱਲੋਂ ਵੀ। ਸੋ ਬੱਚਿਆਂ ਦੇ ਨਾਲ ਨਾਲ ਇਹ ਵੱਡਿਆਂ ਨੂੰ ਸਮੱਸਿਆ ਆ ਰਹੀ ਹੈ ਤੇ ਦੋਨੋਂ ਦਾ ਜਿਹੜਾ ਇਲਾਜ ਹੈ ਉਹ ਇੱਕੋ ਹੀ ਹੈ। ਤੁਹਾਨੂੰ ਅੱਜ ਇਸ ਦਾ ਇਲਾਜ, ਕਾਰਨ ਤੇ ਪਰਹੇਜ਼ ਦੱਸਾਂਗੇ ਕਿ ਜੇਕਰ ਤੁਹਾਡੇ ਪੇਟ 'ਚ ਕੀੜੇ ਹੋਏ ਤਾਂ ਉਹਨਾਂ ਨਾਲ ਤੁਹਾਨੂੰ ਕੀ ਕੀ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸੋ ਜੇਕਰ ਤੁਸੀਂ ਸਾਨੂੰ ਕਿਸੇ ਬਿਮਾਰੀ ਦੇ ਸੰਬੰਧ ਵਿੱਚ ਮਿਲਣਾ ਚਾਹੁੰਦੇ ਹੋ ਤਾਂ ਪਤਾ ਹੈਗਾ ਜੀ, ਪੁਰਾਣਾ ਬੱਸ ਸਟੈਂਡ, ਨੇੜੇ ਤੇਜਾ ਸਿੰਘ ਪੈਟ੍ਰੋਲ ਪੰਪ, ਜੀ ਟੀ ਰੋਡ, ਸਰਹਿੰਦ। ਵੀਰਵਾਰ ਸਾਡੇ ਇੱਥੇ ਆਫ ਹੁੰਦਾ ਜੀ, ਐਤਵਾਰ ਮੈਂ ਇੱਕ ਵਜੇ ਤੱਕ ਬੈਠਦਾ ਹਾਂ। ਤੁਸੀਂ ਕਿਸੇ ਵੀ ਤਰ੍ਹਾਂ ਸਰੀਰਕ ਰੋਗ ਤੋਂ ਜੇਕਰ ਪਰੇਸ਼ਾਨ ਹੋ ਤਾਂ ਸਾਡੇ ਕੋਲ ਆ ਕੇ ਵਿਜ਼ਿਟ ਕਰ ਸਕਦੇ ਹੋ। ਸੋ ਦੋਸਤੋ, ਜਿਵੇਂ ਕਿ ਆਪਾਂ ਗੱਲ ਕਰ ਰਹੇ ਸੀਗੇ ਪੇਟ ਦੇ ਕੀੜਿਆਂ ਬਾਰੇ, ਪੇਟ ਦੇ ਕੀੜਿਆਂ ਨਾਲ ਕੁਪੋਸ਼ਣ ਦਾ ਸ਼ਿਕਾਰ ਬੱਚੇ ਹੋ ਜਾਂਦੇ ਆ। ਜਿਵੇਂ ਕਿ ਬੱਚੇ ਦੇ ਵਿੱਚ ਕੀ ਹੁੰਦਾ ਕਿ ਕਮਜ਼ੋਰੀ ਬਹੁਤ ਜ਼ਿਆਦਾ ਹੋ ਜਾਂਦੀ ਹੈ। ਇਸ ਦੇ ਨਾਲ ਵੱਡਿਆਂ ਨੂੰ ਵੀ ਜੇਕਰ ਦਿੱਕਤ ਆ ਰਹੀ ਹੈ ਤਾਂ ਤਕਰੀਬਨ ਇਹ ਜਿਹੜੇ ਸਿੰਪਟਮਸ ਉਹ ਸੇਮ ਹੀ ਹੁੰਦੇ ਆ, ਜਿਵੇਂ ਕਿ ਸਰੀਰ ਪਤਲੇਪਣ ਦੇ ਵਿੱਚ ਹੋ ਜਾਣਾ, ਅੱਖਾਂ ਵਿੱਚ ਨੂੰ ਧੱਸ ਜਾਣੀਆਂ, ਬਾਰ-ਬਾਰ ਫੇਸ ਤੇ ਚਿਹਰੇ ਦੇ ਉੱਤੇ ਹੱਥ ਫੇਰਨਾ ਜਾਂ ਫਿਰ ਮੂੰਹ ਦੇ ਉੱਤੇ ਖਾਰਸ਼ ਹੋਣਾ, ਸਰੀਰ ਦੇ ਵਿੱਚ ਖੂਨ ਦੀ ਕਮੀ ਰਹਿਣ ਲੱਗ ਜਾਂਦੀ ਹੈ। ਬਹੁਤ ਸਾਰੇ ਇਦਾਂ ਦੇ ਸਿੰਪਟਮਸ ਹੁੰਦੇ ਆ ਜਿਹੜੇ ਪੇਟ ਦੇ ਕੀੜਿਆਂ ਕਾਰਨ ਤੁਹਾਡੀ ਬਾਡੀ ਦਿਖਾਉਣ ਲੱਗ ਜਾਂਦੀ ਹੈ, ਜਿਸ ਤੋਂ ਇੱਕ ਵੈਦ ਨੂੰ, ਇੱਕ ਡਾਕਟਰ ਨੂੰ ਪਤਾ ਚੱਲ ਜਾਂਦਾ ਕਿ ਇਸ ਪੇਸ਼ੈਂਟ ਨੂੰ ਪੇਟ 'ਚ ਕੀੜੇ ਹੈ ਜਾਂ ਇਸ ਨੂੰ ਕੋਈ ਹੋਰ ਸਮੱਸਿਆ ਹੈਗੀ ਹੈ। ਸੋ ਜੇਕਰ ਤੁਸੀਂ ਪੇਟ ਦੇ ਕੀੜਿਆਂ ਤੋਂ ਪਰੇਸ਼ਾਨ ਹੋ ਤਾਂ ਜਿਹੜੇ ਮੈਂ ਤੁਹਾਨੂੰ ਸਿੰਪਟਮਸ ਦੱਸੇ ਆ, ਇਹ ਤਕਰੀਬਨ ਆਮ ਆਪਣੀ ਬਾਡੀ ਤੇ ਆਪਣੇ ਚਿਹਰੇ ਦੇ ਉੱਤੇ ਆ ਜਾਂਦੇ ਆ, ਜਿਸ ਤੋਂ ਆਮ ਘਰ ਦੇ ਵਿੱਚ ਬੰਦਾ ਰਹਿ ਰਿਹਾ ਉਹ ਵੀ ਆਈਡੀਆ ਲੈ ਸਕਦਾ ਕਿ ਸਾਡੇ ਬੱਚੇ ਨੂੰ ਜਾਂ ਸਾਨੂੰ ਪੇਟ ਦੇ ਕੀੜਿਆਂ ਤੋਂ ਸਮੱਸਿਆ ਹੈ ਜਾਂ ਕੋਈ ਹੋਰ ਰੋਗ ਜਿਹੜਾ ਸਰੀਰ ਦੇ ਉੱਤੇ ਆਇਆ ਹੋਇਆ। ਸੋ ਜੇਕਰ ਇਸ ਦੇ ਪਰਹੇਜ਼ ਦੀ ਗੱਲ ਕਰੀਏ ਤਾਂ ਧਿਆਨ ਰੱਖੋ ਕਿ ਬਾਹਰ ਦਾ ਬਿਲਕੁਲ ਨਾ ਖਾਓ, ਸਾਫ਼ ਸੁਥਰਾ ਭੋਜਨ ਖਾਓ। ਜੇਕਰ ਤੁਸੀਂ ਕੋਈ ਫਲ ਜਾਂ ਤੁਸੀਂ ਕੋਈ ਸਲਾਦ ਖਾਣਾ ਤਾਂ ਪਹਿਲਾਂ ਉਸਨੂੰ ਚੰਗੀ ਤਰ੍ਹਾਂ ਧੋ ਲਓ, ਫਿਰ ਉਸਨੂੰ ਤੁਸੀਂ ਵਰਤੋ। ਕਣਕ ਦੇ ਆਟੇ ਤੋਂ ਵੀ ਪੇਟ ਦੇ ਕੀੜਿਆਂ ਦੀ ਸਮੱਸਿਆ ਆ ਜਾਂਦੀ ਹੈ। ਬਾਕੀ ਸਭ ਤੋਂ ਜਿਹੜੀ ਇਸ ਦੇ ਵਿੱਚ ਮੇਨ ਦੇਖਿਆ ਗਿਆ ਕਿ ਜ਼ਿਆਦਾਤਰ ਬਾਹਰ ਦਾ ਜਿਵੇਂ ਅੱਜ ਕੱਲ੍ਹ ਬੱਚੇ ਖਾਂਦੇ ਆ, ਉਸ ਕਰਕੇ ਇਹ ਸਮੱਸਿਆ ਬਹੁਤ ਆਉਂਦੀ ਹੈ। ਬਾਹਰ ਦਾ ਖਾਣਾ ਬਿਲਕੁਲ ਬੱਚਿਆਂ ਦਾ ਬੰਦ ਕਰੋ। ਤੇ ਇਸ ਦੇ ਨਾਲ ਇੱਕ ਸਿੰਪਟਮ ਮੈਂ ਹੋਰ ਤੁਹਾਨੂੰ ਦੱਸ ਦਿੰਦਾ ਕਿ ਜੇਕਰ ਤੁਹਾਡੇ ਮੂੰਹ ਦੇ ਵਿੱਚੋਂ ਪਾਣੀ ਆ ਰਿਹਾ ਹੈ, ਜਿਹਨੂੰ ਬਾਈਬਾਦੀ ਵੀ ਕਹਿ ਦਿੰਦੇ ਆ, ਮੂੰਹ ਦੇ ਵਿੱਚੋਂ ਪਾਣੀ ਜਾਂ ਬਦਬੂ ਆਉਣਾ, ਇਹ ਵੀ ਪੇਟ ਦੇ ਕੀੜਿਆਂ ਦਾ ਇੱਕ ਕਾਰਨ ਹੁੰਦਾ ਹੈ। ਅੱਗੇ ਜੇਕਰ ਇਸ ਦੇ ਇਲਾਜ ਦੀ ਗੱਲ ਕਰੀਏ ਤਾਂ ਇਸ ਦੇ ਇਲਾਜ ਲਈ ਇਸੇ ਪੰਸਾਰੀ ਤੋਂ ਬੜਿੰਗਾ ਰਿਸ਼ਟ ਮਿਲ ਜੇਗਾ। ਇਸ ਦੀ ਫੋਟੋ ਸਕਰੀਨ ਤੇ ਲਗਾ ਦੇਂਗੇ, ਤੁਸੀਂ ਦੇਖ ਸਕਦੇ ਹੋ। ਇਸ ਬੜਿੰਗਾ ਰਿਸ਼ਟ ਦਾ ਜੇਕਰ ਵੱਡੇ ਹੈਗੇ ਹੋ ਤੁਸੀਂ, ਪੰਦਰਾਂ ਸਾਲ ਤੋਂ ਉੱਤੇ ਹੋ, ਤਾਂ ਇਸਦਾ ਇੱਕ ਚਮਚ ਸਵੇਰੇ ਤੇ ਇੱਕ ਚਮਚ ਸ਼ਾਮੀ ਲੈ ਸਕਦੇ ਹੋ। ਲਿਕੁਇਡ ਹੁੰਦਾ ਜੀ ਇਹ। ਛੋਟੇ ਬੱਚੇ ਨੂੰ ਆਪਾਂ ਅੱਧਾ ਚਮਚ ਦੇ ਸਕਦੇ ਹਾਂ। ਲਗਾਤਾਰ ਤੁਸੀਂ ਇਸ ਨੂੰ ਵੀਹ ਦਿਨ, ਪੱਚੀ ਦਿਨ ਤੁਸੀਂ ਲਓ, ਇਸ ਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਰਾਹਤ ਮਿਲੇਗੀ, ਤੁਹਾਡੇ ਪੇਟ ਦੇ ਕੀੜੇ ਸਮਾਪਤ ਹੋਣਗੇ। ਤੇ ਜਦੋਂ ਪੇਟ 'ਚ ਕੀੜੇ ਹੋ ਜਾਂਦੇ ਆ ਤਾਂ ਪੇਟ 'ਚ ਕੀੜੇ ਆਂਡਾ ਕਰ ਦਿੰਦੇ ਆ, ਜਿਸ ਕਰਕੇ ਕਈ ਵਾਰੀ ਆਪਾਂ ਨੂੰ ਪਹਿਲੀ ਵਾਰ ਤਾਂ ਦਵਾਈ ਲੈਣ ਨਾਲ ਫਰਕ ਪੈ ਜਾਂਦਾ ਹੈ, ਪਰ ਥੋੜੀ ਦੇਰ ਬਾਅਦ ਦੁਬਾਰਾ ਇਹ ਸਮੱਸਿਆ ਆ ਜਾਂਦੀ ਹੈ। ਸੋ ਤੁਹਾਨੂੰ ਵਾਰ-ਵਾਰ ਇਹ ਸਮੱਸਿਆ ਨਾ ਆਵੇ ਤਾਂ ਇੱਕ ਤਾਂ ਤੁਸੀਂ ਆਪਣਾ ਖਾਣ ਪੀਣ ਸਹੀ ਕਰੋ, ਦੂਜਾ ਤੁਸੀਂ ਪੇਟ ਦੇ ਕੀੜੇ ਦੀ ਜਿਹੜੀ ਦਵਾਈ ਹੁੰਦੀ ਹੈ ਇਸ ਨੂੰ ਜਿਵੇਂ ਕਿ ਤੁਸੀਂ ਮੰਨ ਲਓ ਵੀਹ ਪੱਚੀ ਦਿਨ ਤੁਸੀਂ ਵਰਤ ਲਿਆ, ਉਸ ਤੋਂ ਬਾਅਦ ਥੋੜੀ ਟਾਈਮ ਦਾ ਤੁਸੀਂ ਪੰਦਰਾਂ ਦਿਨ ਦਾ ਗੈਪ ਰੱਖ ਕੇ, ਵੀਹ ਦਿਨ ਦਾ ਗੈਪ ਰੱਖ ਕੇ ਇਸ ਨੂੰ ਫਿਰ ਦੁਬਾਰਾ ਇੱਕ ਵਾਰੀ ਲਓ। ਤਾਂ ਇਸ ਦੇ ਨਾਲ ਫਾਇਦਾ ਇਹ ਹੋਏਗਾ ਕਿ ਜਿਹੜੇ ਐਗ ਦੇ ਵਿੱਚੋਂ, ਆਂਡੇ ਦੇ ਵਿੱਚੋਂ ਕੀੜੇ ਨਿਕਲ ਰਹੇ ਆ, ਉਹ ਅੱਗੇ ਦੁਬਾਰੇ ਆਂਡਾ ਪੈਦਾ ਨਹੀਂ ਕਰ ਸਕਣਗੇ, ਜਿਸ ਕਰਕੇ ਤੁਹਾਨੂੰ ਲੰਮੇ ਸਮੇਂ ਤੱਕ ਰਾਹਤ ਮਿਲੇਗੀ। ਸੋ ਬਸ ਧਿਆਨ ਇਹ ਰੱਖਣਾ ਕਿ ਤੁਸੀਂ ਸਾਫ਼ ਸੁਥਰਾ ਭੋਜਨ ਖਾਣਾ ਹੈ ਤਾਂ ਕਿ ਤੁਹਾਨੂੰ ਇਹ ਦਿੱਕਤ ਪਰੇਸ਼ਾਨੀ ਨਾ ਆਵੇ, ਬੱਚਿਆਂ ਨੂੰ ਕਮਜ਼ੋਰੀ ਨਾ ਹੋਵੇ। ਬੱਚਿਆਂ ਦੀ ਜੇਕਰ ਪੇਟ 'ਚ ਕੀੜੇ ਰਹਿਣਗੇ ਤਾਂ ਉਹਨਾਂ ਦੀ ਗਰੋਥ ਦੇ ਵਿੱਚ ਬਹੁਤ ਜ਼ਿਆਦਾ ਫਰਕ ਪੈਂਦਾ ਹੈ, ਬ੍ਰੇਨ ਗੇਨ ਦੇ ਵਿੱਚ ਫਰਕ ਪੈਂਦਾ ਹੈ, ਯਾਦਦਾਸ਼ਤ 'ਚ ਕਮੀ ਹੋ ਜਾਂਦੀ ਹੈ। ਸੋ ਦੋਸਤੋ, ਬੜੀ ਛੋਟੀ ਜਿਹੀ ਜਾਣਕਾਰੀ ਸੀਗੀ, ਉਮੀਦ ਕਰਦਾ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਣੀ ਹੈ। ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਤਾਂ ਹੋ ਸਕਿਆ ਵੀਡੀਓ ਤੁਸੀਂ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਵੀਰ ਭਾਈ ਨੂੰ ਇਸ ਜਾਣਕਾਰੀ ਦਾ ਫਾਇਦਾ ਹੋ ਸਕੇ। ਮੈਨੂੰ ਦਿਓ ਆਗਿਆ, ਨੈਕਸਟ ਵੀਡੀਓ 'ਚ ਜਲਦ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।